ਆਜਾ ਚੀਜ਼ੀਆਂ ਮੰਗੀਏ।
ਦਾਦੀ ਮੰਮਾ, ਤੁਸੀਂ ਆ ਗਏ ਬਾਜ਼ਾਰ ਤੋਂ? ਚੀਜ਼ੀਆਂ
ਨਹੀਂ ਪੁੱਤ, ਮੈਂ ਬਾਜ਼ਾਰ ਨਹੀਂ ਗਈ, ਮੈਂ ਤੇ ਆ ਸੰਦੀਪ ਘਰ ਗਈ ਹਾਂ, ਉਹਨਾਂ ਘਰੋਂ ਆਈ ਹਾਂ। ਬਾਜ਼ਾਰ ਨਹੀਂ।
ਚੀਜ਼ੀ ਖਾਣੀ ਆ ਆਪਾਂ।
ਚੀਜ਼ੀ ਤੁਸੀਂ ਪੈਸੇ ਲੈ ਲਿਓ, ਚੀਜ਼ੀ ਲੈ ਆਓ।
ਨਹੀਂ, ਤੁਸੀਂ ਵੀ ਆਓ ਨਾਲ।
ਮੈਂ ਹੁਣ ਕਿੱਥੇ ਜਾਊਂ, ਮੈਂ ਤਾਂ ਥੱਕ ਗਈ ਆ। ਆ ਜਾ।
ਚਲੋ। ਆਜੋ ਚੱਲੀਏ।
ਆ ਜਾ, ਮੈਂ ਤੇਰੇ ਪਾਪੇ ਨੂੰ ਭੇਜਦੀ ਆ ਪੈਸੇ ਦੇ ਕੇ, ਚੰਗਾ?
ਚੀਜ਼ੀ ਖਾਣੀ ਆ। ਨਹੀਂ, ਤੁਸੀਂ ਆਓ।
ਤੁਸੀਂ ਆਓ।
ਆ ਜਾਓ, ਆ ਜਾਓ ਪੁੱਤ, ਮੇਰੇ ਕੋਲ ਹੁਣ ਤੁਰਿਆ ਨਹੀਂ ਜਾਂਦਾ, ਮੇਰਾ ਗੋਡਾ ਦੁਖਦਾ ਈ। ਮੈਂ ਤੁਹਾਨੂੰ ਪੈਸੇ ਦੇਣੀ ਆ ਨਾ, ਫਿਰ ਤੁਸੀਂ ਚੀਜ਼ੀ ਲੈ ਆਇਓ, ਠੀਕ ਆ?
ਆਈ ਤੇ।
ਹਾਂਜੀ ਮੰਮਾ ਜੀ।
ਇੱਧਰ ਆ।
ਹਾਂਜੀ।
ਕੀ ਲੈ ਕੇ ਆਈ ਦਾਦੀ? ਦਾਦੀ ਤੋਂ ਕਿਤੇ ਭੱਜੀ ਕੇ ਲਮਕੇ ਜੇ ਦਾਦੀ ਨੂੰ, ਦਾਦੀ ਆਈ, ਦਾਦੀ ਆਈ। ਕੀ ਲੈ ਕੇ ਆਈ ਦਾਦੀ ਤੁਹਾਡੇ ਲਈ?
ਦਾਦੀ ਨੇ ਕਿਹਾ ਮੈਂ ਪੈਸੇ ਦੇ ਦਿੰਦੀ।
ਬਾਜ਼ਾਰ ਗਈ ਸੀ ਦਾਦੀ। ਆਹ ਪੈਸੇ ਲੱਗੀ ਦੇਣ ਤੁਹਾਨੂੰ, ਜਾਓ ਪੌਂਡ ਗਿਣ ਲਓ ਦਾਦੀ ਕੋਲੋਂ।
ਅੱਗੇ ਵੀ ਤੇ ਦਿੰਦੇ ਹੀ ਹੁੰਦੇ ਆ।
ਹਾਂ, ਦਿੰਦੀ ਦਾਦੀ ਤੈਨੂੰ ਬਹੁਤ ਕੇ, ਫਿਰ ਮੇਰੀ ਜਾਨ ਕਾਹਤੋਂ ਖਾਂਦੇ, ਤੁਹਾਨੂੰ ਇੰਨੇ ਦਾਦੀ ਦਿੰਦੀ ਆ ਤੇ। ਜਾ ਲੱਲਾ ਹਾਂ ਕਿੰਨੇ ਦਿੰਦੀ ਦਾਦੀ ਜਾ ਕੇ। ਵੇਖਦੀ ਆ ਭਲਾ ਤੇਰੀ ਦਾਦੀ ਤੈਨੂੰ ਕਿੰਨੇ ਕੁ ਨੋਟ ਦਿੰਦੀ ਆ।
ਹਾਂਜੀ।
ਆ ਲਓ ਪੈਸੇ ਤੇ ਜਾਓ ਚੀਜ਼ ਲੈ ਆਓ।
Thank you ਦਾਦੀ ਮੰਮਾ।
Thank you, thank you.
ਆ ਜਾ ਉਹਦੇ, ਚੀਜ਼ੀ ਲੈਣ ਚੱਲੀਏ।
ਜਾਓ ਜਾਓ।
ਮੰਮਾ ਕਹਿੰਦੇ ਦਾਦੀ ਪੈਸੇ ਨਹੀਂ ਦਿੰਦੀ, ਵੇਖ ਦਾਦੀ ਨੇ ਪੈਸੇ ਦਿੱਤੇ, ਵੇਖ ਲਾ ਦਾਦੀ ਕਿੰਨੀ ਚੰਗੀ। ਮੰਮਾ ਐਵੇਂ ਸਾਨੂੰ ਕਹਿੰਦੇ ਰਹਿੰਦੇ।
ਹਾਂ, ਦਾਦੀ ਮੰਮਾ ਬੜੇ ਚੰਗੇ ਈ।
ਆਈ ਤੇ।
ਹਾਂਜੀ ਮੰਮਾ ਜੀ।
ਆ ਦਾਦੀ ਨੂੰ ਰੋਟੀ ਦੇ ਆ।
ਲਿਆਓ।
ਫੜ, ਪਾਣੀ ਵੀ ਲੈ ਜੀ।
ਆ ਲਓ ਦਾਦੀ ਮੰਮਾ ਰੋਟੀ।
ਠੀਕ ਹੈ, ਆ ਜਾਓ ਤੁਸੀਂ ਵੀ।
ਪਾਣੀ ਲੈ ਕੇ ਆਈ, ਨਾਲੇ ਉਹਦੇ ਨੂੰ ਵੀ ਲੈ ਕੇ ਆਈ।
ਲੈ ਪੁੱਤ ਲੈ।
ਉਹਦੇ ਆ ਜਾ, ਦਾਦੀ ਨਾਲ ਰੋਟੀ ਖਾਈਏ।
ਇੱਥੇ ਰੱਖ ਲਾ ਪੁੱਤ ਪਾਣੀ। ਚੱਲ ਆ ਜਾਓ, ਉੱਤੇ ਆ ਜਾਓ।
ਹੋ ਗਿਆ ਵਾ ਇੰਨੀ ਭੋਲੀ ਆ।
ਜਾਓ। ਲੈ ਪੁੱਤ, ਲੈ ਪੁੱਤ।
ਵੇ ਐਡੇ ਕਿਤੇ ਨਿਆਣੇ ਕੰਜਰ ਜੰਮੇ ਆ ਨਾ। ਮੈਂ ਇਹਨਾਂ ਹਰਾਮਦਿਆਂ ਨੂੰ ਕਿਹਾ ਹੈਗਾ ਕਿ ਮੈਂ ਆ ਜਾਓ, ਤੁਹਾਨੂੰ ਮੈਂ ਰੋਟੀ ਖਵਾਉਣੀ ਆ। ਦਾਦੀ ਨਾਲ ਖਾਣ ਡੇ ਕਿਤੇ ਜਾ ਕੇ।
ਵੇ ਮੈਂ ਤੁਹਾਨੂੰ ਕੀ ਕਿਹਾ ਸੀਗਾ ਵੀ ਤੁਹਾਨੂੰ ਰੋਟੀ ਮੈਂ ਖਵਾਉਣੀ ਆ? ਕਿੱਦਾਂ ਜਾ ਕੇ ਦਾਦੀ ਨਾਲ ਜੂਠੀਆਂ ਰੋਟੀਆਂ ਖਾਈ ਜਾਣ ਡੇ। ਇੱਧਰ ਉੱਠੋ ਵੀ, ਆਓ ਥੱਲੇ। ਮੰਮੀ, ਤੁਸੀਂ ਆਪ ਰੋਟੀ ਖਾ ਲਓ।
ਨਾ, ਖਾ ਲੈਣ ਦੇ, ਰੋਟੀ ਦਾ ਕੀ ਹੈ?
ਹਾਏ ਹਾਏ, ਤੁਸੀਂ ਆਪ ਖਾਓ ਹਾਂ, ਤੁਹਾਨੂੰ ਦਿੱਤੀ ਆ ਤੇ।
ਫੇਰ ਕੀ ਹੈ, ਮੈਂ ਵੀ ਖਾਣ ਡਈ, ਬੱਚੇ ਨੂੰ ਰੋਟੀ ਖਾ ਲੈਣ ਦੇ ਨਾਲ।
ਉਹ ਨਹੀਂ, ਮੈਂ ਖਵਾ ਲਾਂਗੀ ਇਹਨਾਂ ਨੂੰ ਆਪੇ। ਤੁਸੀਂ ਵੀ ਜੋ ਜੂਠਾ ਮੀਠਾ ਸਭ ਖਵਾਈ ਜਾਣਾ ਹੁੰਦਾ ਨਿਆਣਿਆਂ ਨੂੰ।
ਚੱਲ।
ਤੁਹਾਨੂੰ ਵੀ ਪਤਾ ਵੀ ਚੰਗੇ ਭਲੇ ਤੁਸੀਂ ਠੀਕ ਨਹੀਂ ਹੈਗੇ, ਜੋ ਨਿਆਣਿਆਂ ਨੂੰ ਜੂਠ ਮੀਠ ਖਵਾਈ ਜਾਣ ਡਏ ਆ ਤੁਸੀਂ।
ਕੁਛ ਨਹੀਂ ਹੁੰਦਾ, ਰੋਟੀ ਬੱਚਿਆਂ ਨੂੰ ਖਾਣ ਦੇ।
ਆ ਬਸ ਤੁਸੀਂ ਆਪਣੀ ਖਾਓ ਵੀ। ਇੱਧਰ ਆਓ ਵੇ, ਤੁਹਾਨੂੰ ਮੈਂ ਦੱਸਾਂ ਜਰਾ ਕੁ। ਜਿੱਥੇ ਮਰਜ਼ੀ ਬਸ ਲੱਭਾ ਖਾਣ ਨੂੰ, ਉੱਥੇ ਬਹਿ ਜਾਂਦੇ ਆ ਖਾਣ।
ਦੱਸ ਮੈਨੂੰ ਕਾਹਦੀ ਖੰਘ ਆਉਂਦੀ ਓ? ਮੈਂ ਠੀਕ ਠਾਕ, ਨਾ ਕੋਈ ਗੱਲ ਨਾ ਬਾਤ। ਨਿਆਣੇ ਮੇਰੇ ਨਾਲ ਪਿਆਰ ਨਾਲ ਰੋਟੀ ਖਾਣ ਡੇ, ਤੂੰ ਖਾ ਲੈਣ ਦੇ ਬੁਰਕੀ। ਹਰ ਵੇਲੇ ਉਹਨਾਂ ਦੇ ਮਗਰ ਹੀ ਚੜੀ ਰਹਿੰਦੀ ਆ, ਤੁਸੀਂ ਐ ਆਹ ਨਹੀਂ ਕਰਨਾ, ਆਹ ਨਹੀਂ ਕਰਨਾ, ਦਾਦੀ ਕੋ ਨਹੀਂ ਜਾਣਾ। ਦੱਸ ਦਾਦੀ ਮਾੜੀ ਹੁੰਦੀ ਕੋਈ? ਚੱਲ ਖਵਾ ਲੈਣ ਦੇ ਆਪਣੇ ਹੱਥੀਂ, ਖਾ ਲੈਣ।
ਇੱਕ ਧਿਆਨ ਨਾਲ ਗੱਲ ਸੁਣੋ, ਮੈਂ ਤੁਹਾਨੂੰ ਕਿੰਨੀ ਵਾਰ ਕਿਹਾ ਵਾ ਵੀ 24 ਘੰਟੇ ਦਾਦੀ ਨਾਲ ਲੰਗਰ ਖਾਣ ਡੈ ਪੈਂਦੇ ਜੇ, ਤੁਹਾਨੂੰ ਨਹੀਂ ਪਤਾ ਲੱਗਦਾ ਵੀ ਖੈਂ ਖੈਂ ਕਰਦੀ ਰਹਿੰਦੀ 24 ਘੰਟੇ ਉਹ। ਉਹ ਤੇ ਤੁਹਾਨੂੰ ਜ਼ਿਆਦਾ ਸਵਾਦ ਲੱਗਦੀ ਦਾਦੀ ਨਾਲ ਰੋਟੀ? ਬੰਦਾ ਆਰਾਮ ਨਾਲ ਇੱਥੇ ਆ ਕੇ ਰੋਟੀ ਖਾ ਲੈਂਦਾ ਵਾ ਚੁੱਪ ਕਰਕੇ। ਚਪੇੜ ਵੱਟ ਕੇ ਮਾਰਨੀ ਆਈ ਤੇਰੇ ਮੂੰਹ ਦੇ ਉੱਤੇ। ਤੂੰ ਵੱਡੀ ਹੈ, ਤੈਨੂੰ ਵੀ ਨਹੀਂ ਅਕਲ ਹੈਗੀ ਕਿ ਜਾਣ ਕੇ ਤਾਂ ਚੱਲ ਜਾਨੀ ਦਾਦੀ ਦਾਦੀ ਕਰਦੀ। ਹੁਣ ਜੇ ਅੱਜ ਤੋਂ ਬਾਅਦ ਕਿਤੇ ਰੋਟੀ ਦਾਦੀ ਨੇ ਖਾਧੀ, ਵੇਖ ਤੇਰੀ ਹੱਡੀ ਆ ਕਿਹੜੀ ਤੈਨੂੰ ਮੈਂ ਭੰਨਦੀ ਆ। ਜਾ ਹੁਣ ਇੱਧਰ ਆਓ, ਰੋਟੀ ਖਵਾਵਾਂ ਤੁਹਾਨੂੰ। ਉੱਥੇ ਬਾਹਰ ਟੇਬਲ ਤੇ ਮੈਂ ਰੋਟੀ ਲੈ ਕੇ ਆਉਣੀ ਆ, ਅੱਗ ਲੱਗੀ ਚੌਣੇ ਨੂੰ ਕਿਤੇ।
ਬੱਚੇ
ਆ ਮੰਮੀ ਆਏ ਆ। ਵੇ ਨਿਆਣਿਓ, ਨਾਨੀ ਆਈ ਜੇ। ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ?
ਹਾਂ, ਵਧੀਆ ਵਧੀਆ, ਤੁਸੀਂ ਸੁਣਾਓ?
ਤੇ ਤੁਸੀਂ ਕਾਹਤੇ ਆਏ, ਤੁਰ ਕੇ ਆਏ ਇੱਥੋਂ?
ਸਤਿ ਸ਼੍ਰੀ ਅਕਾਲ ਨਾਨੀ ਮੰਮਾ।
ਸਤਿ ਸ਼੍ਰੀ ਅਕਾਲ ਨਾਨੀ।
ਸਤਿ ਸ਼੍ਰੀ ਅਕਾਲ ਬੱਚੇ।
ਤੁਸੀਂ ਦੱਸ ਦੇਣਾ ਸੀ ਨਾ। ਆ ਫੜ ਪਤਾ ਨਾਨੀ ਨੇ ਭਾਰ ਚੁੱਕਿਆ ਵਾ, ਫੜ। ਉਹ ਤੁਸੀਂ ਦੱਸ ਦੇਣਾ ਸੀ, ਤੁਹਾਨੂੰ ਅੱਗੋਂ ਲੈ ਆਉਂਦੇ ਕਵਲ ਜਾ ਕੇ।
ਨਹੀਂ, ਉੱਥੋਂ ਮੈਂ ਰਿਕਸ਼ਾ ਲੈ ਆਂਦਾ ਸੀ।
ਰਿਕਸ਼ਾ ਲੈ ਆਂਦਾ? ਚਲ ਆ ਜਾਓ, ਆ ਜਾਓ ਅੰਦਰ, ਥੱਕੇ ਆ ਗਏ ਹੋ। ਇੱਧਰ ਹੀ ਆ ਜਾਓ।
ਨਾਨੀ ਆਈ, ਵੇਖ ਕਿੰਨਾ ਚਾਅ ਚੜਿਆ ਈ, ਦਾਦੀ ਬੜੀ।
ਮਿਲੇ ਤੇ ਹੈਗੇ ਸੀ ਮੰਮੀ ਤੁਹਾਨੂੰ?
ਮਿਲੇ, ਮੈਂ ਕਿਹਾ ਹੁਣ ਕਿੱਥੇ ਚਲ ਗਏ?
ਉੱਥੇ ਹੋਣੇ ਆ ਕਿਤੇ ਰਸੋਈ 'ਚ ਹੀ ਕੰਮ ਕਰਨ ਦੇ ਹੋਣੇ ਕੋਈ ਨਾ ਕੋਈ। ਇੱਥੇ ਪਰਾਂ ਹੋਵੋ ਮਾਸਾ। ਹੋਰ ਮੰਮੀ ਸੁਣਾ, ਕਿੱਦਾਂ ਤੂੰ? ਠੀਕ ਠਾਕ ਹੈ ਸਾਰੇ ਘਰੇ?
ਹਾਂ, ਵਧੀਆ।
ਵੀਰ ਭਾਬੀ ਕਿੱਦਾਂ?
ਠੀਕ ਨੇ।
ਅੱਛਾ ਅੱਛਾ।
ਤੇ ਕਵਲ ਕਿੱਥੇ ਜੇ?
ਕਵਲ ਮੈਨੂੰ ਲੱਗਦਾ ਡਿਊਟੀ ਤੋਂ ਆਏ ਤੇ ਸੈਰ ਕਰਨ ਚਲ ਗਏ ਮੰਮੀ।
ਅੱਛਾ।
ਹੋਰ ਕਿੱਦਾਂ, ਸਿਹਤ ਠੀਕ ਈ?
ਠੀਕ ਹੈ।
ਚੱਲ ਵਧੀਆ ਵਾ। ਅੱਗੇ ਨਾਲੋਂ ਮੰਮੀ ਮਾੜੀ ਹੋਈ, ਕੀ ਗੱਲ ਆ?
ਨਹੀਂ, ਮੈਂ ਤੇ ਠੀਕ ਆ, ਤੈਨੂੰ ਲੱਗਣ ਡਿਆ।
ਪਤਾ ਨਹੀਂ, ਮੈਨੂੰ ਤੇ ਅੱਗੇ ਮਾੜੀ ਮਾੜੀ ਲੱਗਣ ਡਈ ਆ।
ਹਾਂ।
ਵੇ ਨਿਆਣਿਓ, ਵੇ ਨਿਆਣਿਓ, ਆਈ ਤੇ।
ਹਾਂਜੀ।
ਨਾਨੀ ਕੋਲ ਬਹੋ ਆ ਕੇ, ਆ ਜਾਓ ਵੀ।
ਆਪਾਂ ਆਪਣਾ ਸਕੂਲ ਦਾ ਕੰਮ ਕਰਨਾ ਆ, ਮੁੜ ਕੇ ਆਉਂਦੇ ਆ।
ਆ ਜਾਓ ਪੁੱਤ, ਕਿਹੜੀ ਨਾਨੀ ਆਈ, ਬਹਿ ਜਾਓ ਨਾਨੀ ਕੋਲੋਂ।
ਨਹੀਂ, ਆਪਾਂ ਸਕੂਲ ਦਾ ਕੰਮ ਕਰਨਾ ਆ।
ਤੇ ਕਰਕੇ ਤੇ ਫਿਰ ਆ ਜਾਓ ਛੇਤੀ ਨਾਨੀ ਕੋਲ।
ਚਲੋ ਕਰ ਲੈਣ ਦੋ, ਕੋਈ ਨੀ।
ਆਹੋ, ਚੱਲ ਵੈਸੇ ਵੀ ਮੰਮੀ ਤੂੰ ਛੱਡ ਦੇ ਗੱਲਾਂ ਇਹਨਾਂ ਦੀਆਂ।
ਹਾਂ।
ਇਹਨਾਂ ਨੂੰ ਨਾਨੀ ਨੂਨੀ ਨੀ ਉਹ ਚੰਗੀ ਲੱਗਦੀ, ਦਾਦੀ ਨਾਲ ਹੀ ਜੁੜੇ ਰਹਿੰਦੇ ਈ ਓ।
ਅੱਛਾ।
ਹੋਰ ਕੀ, ਦਾਦੀ ਦੇ ਪਿੱਛੇ ਪਿੱਛੇ ਲੇਲੀਆਂ ਵਾਂਗੂ ਚੰਬੜੇ ਰਹਿੰਦੇ ਈ ਉਹਦਾ। ਪਿੱਛੇ ਪਿੱਛੇ ਲੇਲੀ ਵਾਂਗੂ ਚੰਬੜੇ ਰਹਿੰਦੇ ਈ। ਕਿੱਥੇ ਮੰਮੀ, ਤੇਰਾ ਪੋਤੀ ਪੋਤਰਾ ਤੇ ਕੋਈ ਕਰਦਾ ਨੀ ਤੇਰੇ ਨਾਲ ਇੰਨਾ।
ਆਹੋ, ਤੇ ਕਰਦੀ ਪਿਆਰ ਬੱਚਿਆਂ ਨਾਲ ਵਾਹਵਾ?
ਉਹ ਕਰਦੀ ਆ ਮਾੜਾ ਮੋਟਾ ਜਿਹਾ ਕਿ ਪਿਆਰ, ਹੋਰ ਕਿੰਨਾ ਕੁ ਕਰਨਾ ਹੁੰਦਾ, ਤੈਨੂੰ ਪਤਾ ਹੀ ਆ। ਆਹ, ਇਹ ਵੀ ਤੈਨੂੰ ਪਤਾ ਖਾਣ ਦੇ ਹੀ ਉਹ।
ਪੈਨਸ਼ਨ ਲੈਂਦੇ, ਦਿੰਦੇ ਇਹਨਾਂ ਨੂੰ ਕੋਈ ਪੈਸਾ?
ਆਹ, ਦਿੰਦੀ ਪੌਂਡ ਗਿਣ ਗਿਣ ਕੇ ਇਹਨਾਂ ਨੂੰ। ਉਦਾਂ ਹੀ ਕਿਤੇ 10 ਦੇ ਦਿੰਦੀ ਉਹ, ਕਿ 5 ਦੇ ਦਿੰਦੀ ਉਹ, ਓਨੇ ਚ ਹੀ ਮੱਛਰੇ ਫਿਰਦੇ ਈ ਓ।
ਨਿਆਣੇ ਖਾਣ ਦੇ।
ਖਾਣ ਦੇ, ਆਹੋ, ਖਾਣ ਦੇ ਭੁੱਖੇ। ਚੱਲ ਮੰਮੀ ਬਹਿ, ਮੈਂ ਤੈਨੂੰ ਚਾਹ ਬਣਾ ਕੇ ਲਿਆਵਾਂ ਤੇਰੀ।
ਚੱਲ ਬਹਿ ਜਾ ਨੀ, ਬਹਿ ਜਾ ਘੜੀ।
ਉਹ ਚਾਹ ਤੇ ਪੀ ਲਾ ਮੈਂ ਚਾਹ ਬਣਾ ਲੂੰਗੀ, ਫਿਰ ਬਹਿਨੀ ਆਵਾਂ, ਕਰਦੀ ਆ ਚੁਗਲੀਆਂ।
ਠਹਿਰ ਕੇ ਪੀ ਲਾਂਗੇ।
ਮੰਮਾ, ਵੇਖੋ, ਨਾਨੀ ਨੇ ਸਾਨੂੰ 100 ਰੁਪਇਆ ਦਿੱਤਾ।
ਹੈਂ, 100 ਰੁਪਇਆ ਦਿੱਤਾ ਨਾਨੀ ਨੇ? ਇਹਨੂੰ ਸਾਂਭ ਕੇ ਰੱਖਿਓ ਪੁੱਤ, ਇਹਨੂੰ ਗਵਾਇਓ ਨਾ, ਚੰਗਾ? ਨਾਨੀ ਦਾ ਪਿਆਰ ਹੁੰਦਾ ਵਾ, ਇਹ ਸਾਂਭ ਕੇ ਰੱਖੀਦਾ ਵਾ, ਚੰਗਾ? ਇਹਨੂੰ ਖਰਚਿਓ ਨਾ ਇਹਨੂੰ।
ਦਾਦੀ ਤੇ ਸਾਨੂੰ ਰੋਜ਼ ਇੰਨੇ ਇੰਨੇ ਪੈਸੇ ਦਿੰਦੇ, ਉਹ ਤੇ ਆਪਾਂ ਖਰਚ ਲੈਂਦੇ ਆ।
ਨਾ ਪੁੱਤ, ਦਾਦੀ ਦੀ ਹੋਰ ਗੱਲ ਆ, ਨਾਨੀ ਦੇ ਪੈਸੇ ਜਿਹੜੇ ਸਾਂਭ ਕੇ ਰੱਖੀਦੇ ਆ। ਇਹਨੂੰ ਤਾਂ ਨਾਨੀ ਪੁੱਤ, ਇਹ 100 ਰੁਪਇਆ ਥੋੜਾ ਵਾ, ਇਹ ਤੇ 10,000 ਰੁਪਇਆ ਵਰਗਾ ਵਾ 100 ਰੁਪਇਆ ਨਾਨੀ ਦਾ। ਇਹਨੂੰ ਸਾਂਭ ਕੇ ਰੱਖਿਓ, ਨਿਸ਼ਾਨੀ ਹੁੰਦੀ ਆ ਪੁੱਤ ਨਾਨੀ ਦੀ। ਚੰਗਾ ਪੁੱਤ, ਕੀ ਲੈਣਾ ਵਾ ਤੁਸੀਂ? ਇਹ ਨਾਨੀ ਦਾ ਪਿਆਰ ਹੈ, ਇਹਨੂੰ ਸਾਂਭ ਕੇ ਰੱਖੋ। ਆਹ ਵੇ ਕਿੰਨੀਆਂ ਨਾਨੀ ਚੀਜ਼ੀਆਂ ਲੈ ਕੇ ਆਈ, ਵੇ ਕੇਲੇ ਲੈ ਕੇ ਆਈ, ਵੇ ਅਮਰੂਦ ਲੈ ਕੇ ਆਈ, ਨਾਖਾਂ ਲੈ ਕੇ ਆਈ। ਹੋਰ ਕੀ ਖਾਣਾ ਵਾ ਤੁਸੀਂ?
ਨਹੀਂ, ਆਪਾਂ ਕੁਰਕੁਰੇ ਖਾਣੇ ਆ।
ਕੁਰਕੁਰੇ ਖਾਣੇ ਆ ਤੇ ਫਿਰ ਹਾਂ ਪੈਸੇ ਨਾ ਨਾਨੀ ਵਾਲੇ ਖਰਚਿਓ। ਇਹ ਨਾਨੀ ਨੇ ਪਿਆਰ ਦਿੱਤਾ ਵਾ ਤੁਹਾਨੂੰ। ਇਹ 100 ਰੁਪਈਆ ਨਹੀਂ ਆ, ਇਹ 10,000 ਰੁਪਈਆ ਵਰਗਾ ਵਾ 100 ਰੁਪਈਆ। ਸਾਂਭ ਕੇ ਰੱਖੋ ਇਹਨੂੰ। ਸਮਝਿਆ ਕਰੋ, ਨਾਨੀ ਦਾ ਪਿਆਰ ਸਮਝੀਦਾ ਹੁੰਦਾ ਵਾ।
ਤੇ ਦਾਦੀ ਦਾ ਪਿਆਰ?
ਦਾਦੀ ਦਾ ਕੀ ਪਿਆਰ? ਦਾਦੀ ਕਿੰਨਾ ਕੁ ਪਿਆਰ ਕਰਦੀ, ਤੁਹਾਨੂੰ 10-10 ਰੁਪਈਏ ਦਿੰਦੀ ਆ। ਮੇਰੀ ਮਾਂ ਨੇ ਤੇ ਫਿਰ ਵੀ ਤੁਹਾਨੂੰ 100 ਰੁਪਇਆ ਦੇ ਦਿੱਤਾ ਵਾ। ਜੋ ਅੱਜ ਤੇਰੀ ਤੇ ਜ਼ਬਾਨ ਸੱਚੀ ਇੰਨੀ ਲੰਬੀ ਲੱਗੀ ਆ ਨਾ ਤੇਰੀ, ਮੈਨੂੰ ਲੱਗਦਾ ਕੱਟਣੀ ਪੈਣੀ ਮੈਨੂੰ ਕਿਸੇ ਦਿਨ। ਜਾਓ ਵੀ, ਮੈਂ ਲੱਗੀ ਆ ਰੋਟੀ ਬਣਾਉਣੀ ਆ।
ਮੰਮਾ ਜੀ, ਸਾਨੂੰ ਰੋਟੀ ਦੋ ਛੇਤੀ, ਭੁੱਖ ਲੱਗੀ ਆ।
ਪੁੱਤ ਰੋਟੀ ਦਿੰਨੀ ਆ, ਨਾਨੀ ਨੂੰ ਲੱਗੀ ਨੇ, ਨਾਨੀ ਨਾਲ ਹੀ ਖਾ ਲਿਓ, ਚੰਗਾ?
ਨਹੀਂ ਮੰਮਾ, ਆਪਾਂ ਵੱਖਰੀ ਖਾਣੀ ਆ।
ਹਾਏ ਹਾਏ, ਨਾਨੀ ਨਾਲ ਖਾ ਲਓ, ਨਾਨੀ ਕਦੀ ਕਦੀ ਨਾਨੀ ਆਉਂਦੀ ਆ।
ਨਹੀਂ, ਸਾਨੂੰ ਹੁਣੇ ਦੋ।
ਹੁਣ ਮੈਂ ਤਵੇ ਤੇ ਲੱਗੀ ਆ ਪਾਉਣ, ਹੌਸਲਾ ਤੇ ਕਰ ਲਓ ਹੁਣ। ਲੱਗੀ ਨਾਨੀ ਨੂੰ ਦੇਣ, ਨਾਨੀ ਦੇ ਨਾਲ ਹੀ ਖਵਾ ਤਾਂ ਨਾਲ ਨਾਨੀ।
ਆਪਾਂ ਵੱਖਰੀ ਖਾਣੀ ਆ।
ਨਾਨੀ ਨਾਲ ਖਵਾ ਦੂਗੀ ਤੁਹਾਨੂੰ।
ਨਹੀਂ।
ਚੱਲ ਠੀਕ ਹੈ, ਬਹੋ ਫਿਰ ਮੈਂ ਲਿਆਉਣੀ ਆ ਰੋਟੀ। ਨਹੀਂ, ਕਿਤੇ ਪਤਾ ਨਹੀਂ ਨਾਨੀ ਨਾਲ ਤੇ ਪਿਆਰ ਹੈ ਹੀ ਨਹੀਂ ਕਿਤੇ ਚੌਣੇ ਦਾ। ਤੇ ਦੱਸ ਬੰਦਾ ਨਾਨੀ ਆਈ ਆ, ਘੜੀ ਨਾਨੀ ਕੋਲ ਬਹਿ ਜਾਂਦਾ ਬੰਦਾ। ਦਾਦੀ ਪਤਾ ਨਹੀਂ ਇਹਨਾਂ ਨੂੰ ਕਿਹੜੇ ਪਹਿਲੇ ਦਿੰਦੀ ਓ। ਦਾਦੀ ਦਾਦੀ ਦਾ ਨਾਮ ਜਪਦੇ ਰਹਿੰਦੇ 24 ਘੰਟੇ। ਦੇ ਦਿੰਨੀ ਇਹਨਾਂ ਨੂੰ ਰੋਟੀ।
ਦਾਦੀ ਨੂੰ ਬਾਤਾਂ ਸੁਣਾਓ।
ਸੁਣਾਉਂਦੇ ਆ ਪੁੱਤ, ਆਜੋ। ਕੀ ਕਰਕੇ ਆਏ ਹੋ? ਰੋਟੀ ਖਾ ਆਏ ਹੋ?
ਹਾਂ।
ਅੱਛਾ, ਆਈ ਤੂੰ ਖਾ ਆਈ?
ਹਾਂਜੀ, ਖਾ ਲਈ ਆ।
ਚਲੋ ਸੋਈਏ ਫਿਰ ਪੁੱਤ ਹੁਣ।
ਨਹੀਂ, ਸਾਨੂੰ ਗੱਲਾਂ ਬਾਤਾਂ ਸੁਣਾਓ।
ਬਾਤਾਂ ਸੁਣਨੀਆਂ ਨੇ?
ਹਾਂਜੀ।
ਚਲੋ, ਕਿਹੜੀ ਸੁਣਨੀ ਫਿਰ?
ਇੱਕ ਸੀ ਕਾਂ ਤੇ ਇੱਕ ਸੀ ਚਿੜੀ ਵਾਲੀ।
ਨਹੀਂ, ਉਹ ਸੁਣੀ ਆ।
ਹੋਰ ਕਿਹੜੀ ਸੁਣਨੀ?
ਕੋਈ ਨਵੀਂ ਸੁਣਾਓ।
ਅੱਛਾ, ਹੁਣ ਨਵੀਂ ਕਿਹੜੀ ਤਾਂ? ਤੁਸੀਂ ਕੋਈ ਪਹਿਲਾਂ ਸਕੂਲ ਦੀ ਹਾਂ।
ਦਾਦੀ, ਤੁਹਾਨੂੰ ਇੱਕ ਗੱਲ ਦੱਸੀਏ? ਮੰਮਾ ਸਾਨੂੰ ਤੁਹਾਡੇ ਨਾਲ ਰੋਟੀ ਨਹੀਂ ਖਾਣ ਦਿੰਦੇ ਤੇ ਨਾਨੀ ਵੱਲੋਂ ਕਹਿੰਦੇ ਕਿ ਉਹਨਾਂ ਨਾਲ ਜਾ ਕੇ ਰੋਟੀ ਖਾਓ। ਆਪਾਂ ਵੀ ਅੱਗੋਂ ਨਾ ਕਰਤੀ, ਆਪਾਂ ਕਿਹਾ ਆਪਾਂ ਵੱਖਰੀ ਖਾਣੀ ਆ।
ਚੱਲ ਪੁੱਤ, ਖਾ ਲੈਣੀ ਸੀ, ਨਾਨੀ ਵਿਚਾਰੀ ਇੰਨੀ ਦੂਰੋਂ ਆਈ ਆ ਤੁਹਾਨੂੰ ਮਿਲਣ ਵਾਸਤੇ।
ਤੁਹਾਡੇ ਨਾਲ ਤੇ ਖਾਣ ਨਹੀਂ ਦਿੰਦੇ।
ਉਹ ਤੇ ਪੁੱਤ ਫਿਰ ਉਹਨੂੰ ਆਪ ਹੀ ਸੋਚ ਹੋਣੀ ਚਾਹੀਦੀ ਆ ਨਾ ਵੀ ਬੱਚੇ ਨੂੰ ਗਲਤ ਗੱਲ ਨਹੀਂ ਕਰਨੀ, ਹਨਾ। ਨਾਨੀ ਵੀ ਮਾੜੀ ਥੋੜੀ ਪੁੱਤ, ਨਾਨੀ ਇੰਨੀ ਦੂਰੋਂ ਤੁਹਾਡੇ ਲਈ ਕਿੰਨਾ ਫਰੂਟ ਲੈ ਕੇ ਆਈ।
ਨਾਲੇ ਮੰਮਾ ਕਹਿਣ ਡਏ ਕਿ ਨਾਨੀ ਨੇ ਨਾ 100 ਰੁਪਇਆ ਦਿੱਤਾ, ਉਹ 10,000 ਦੇ ਸਮਾਨ ਆ।
ਉਹ ਫਿਰ ਪੁੱਤ ਉਹਦੀ ਮੰਮੀ ਹੈ ਨਾ, ਤੁਹਾਡੀ ਮੰਮੀ ਦੀ ਉਹ ਮੰਮੀ ਹੋਈ, ਤਾਂ ਕਰਕੇ ਕਹਿੰਦੀ ਆ, ਹਨਾ। ਚੱਲ ਕੋਈ ਗੱਲ ਨਹੀਂ, ਗੁੱਸਾ ਨਹੀਂ ਕਰੀਦਾ। ਕਿੰਨੀ ਦੂਰੋਂ ਤੁਹਾਨੂੰ ਨਾਨੀ ਮਿਲਣ ਆਈ ਆ, ਤੁਸੀਂ ਉਹਦੇ ਨਾਲ ਵੀ ਪਿਆਰ ਕਰੋ ਪੁੱਤ। ਠੀਕ ਹੈ ਉਹਦੇ?
ਠੀਕ ਆ।
ਹਾਂ, ਨਾਨੀ ਕੀ ਕਹਿੰਦੀ, ਰੋਟੀ ਖਾਓ ਮੇਰੇ ਨਾਲ?
ਹਾਂਜੀ।
ਤੇ ਫਿਰ ਤੁਸੀਂ ਖਾ ਲੈਣੀ।
ਆਪਾਂ ਨਹੀਂ ਖਾਧੀ।
ਤੁਹਾਨੂੰ ਕੀ ਚੰਗਾ ਨਹੀਂ ਲੱਗਾ? ਕਿ ਸਾਡੀ ਦਾਦੀ ਨੂੰ ਗੁੱਸੇ, ਦਾਦੀ ਨਾਲ ਰੋਟੀ ਖਾਣ ਤੋਂ ਗੁੱਸੇ ਹੁੰਦੀ ਹੈ ਮੰਮੀ?
ਹਾਂ।
ਅੱਛਾ, ਅੱਛਾ। ਚੱਲ ਪੁੱਤ, ਉਹ ਤਾਂ ਉਹਨੂੰ ਮੰਮੀ ਨੂੰ ਸੋਚ ਚਾਹੀਦੀ ਹੈ ਨਾ ਕਿ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ, ਹਨਾ? ਕਿ ਨਾਨੀ ਨਾਲ ਵੀ ਪਿਆਰ।
ਪਤਾ ਨਹੀਂ ਕੀ ਘੋਲ ਕੇ ਪਿਆਇਆ ਵਾ, ਵੇਖ ਲੈ ਵੀ ਕਿਤੇ ਨਾਨੀ ਆਈ ਤੇ ਨਾਨੀ ਲਾਗੇ ਬੰਦਾ ਕਿਤੇ ਬਹਿ ਜਾਂਦਾ, ਫੇਰ ਦਾਦੀ ਦੀ ਕੱਛਾਂ 'ਚ ਹੀ ਵੜੇ ਆ। ਲਿਆ ਇਹਨਾਂ ਨੂੰ ਕਵਾਂ ਜਾ ਕੇ।
ਜਾਓ ਪੁੱਤ,
ਵੇ, ਮੇਰੀ ਗੱਲ ਸੁਣੋ, ਨਾਨੀ ਆਈ, ਤੈਨੂੰ ਪਤਾ ਨਹੀਂ ਲੱਗਦਾ ਵੀ ਨਾਨੀ ਆਈ, ਘੜੀ ਨਾਨੀ ਕੋਲ ਵੀ ਬਹਿ ਜਾਈਏ।
ਆਪਾਂ ਨਹੀਂ ਜਾਣਾ, ਆਪਾਂ ਇੱਥੇ ਸੌਣਾ।
ਇੱਥੇ ਬੈਠੇ ਜੇ, ਨਾਨੀ ਇੰਨੀ ਦੂਰੋਂ ਚੱਲ ਕੇ ਆਈ, ਤੁਹਾਨੂੰ ਨਹੀਂ ਪਤਾ ਲੱਗਦਾ ਵੀ ਨਾਨੀ ਆਈ ਹੈ? ਉੱਥੇ ਬੰਦਾ ਉੱਠੋ, ਘੜੀ ਗਾਓ ਨਾਨੀ ਕੋਲ ਜਾ ਕੇ, ਆ ਜਾਓ।
ਆਪਾਂ ਨਹੀਂ ਆਉਣਾ।
ਆਈ ਤੇ ਤੈਨੂੰ ਤੇ ਮੈਂ ਫਾਂਡਾ ਵੇਖੀਂ ਕਿਹੜੀ ਤਰ੍ਹਾਂ ਲਾਉਣੀ।
ਜਾਓ ਨਾਨੀ।
ਕਰ ਲੈਣ ਦੇ, ਦਿਨ ਚੜ੍ਹ ਲੈਣ ਦੇ ਸਹੀ, ਵੇਖੀਂ ਕਿਹੜੀ ਤਰ੍ਹਾਂ ਤੁਹਾਨੂੰ ਫੰਡਦੀ ਆ।
ਜਾਓ ਨਾਨੀ ਨਾਲ।
ਤੁਹਾਨੂੰ ਹੁਣ ਪਤਾ ਨਹੀਂ ਲੱਗਦਾ ਨਾ।
ਉਦੇ ਇੱਧਰ ਆ, ਇੱਕ ਗੱਲ ਦੱਸਾਂ। ਮੰਮਾ ਸਾਨੂੰ ਦਾਦੀ ਨਾਲ ਰਹਿਣ ਨਹੀਂ ਦਿੰਦੇ, ਨਾਨੀ ਨੂੰ ਸ਼ਿਕਾਇਤ ਲਾਈਏ ਮੰਮਾ ਦੀ?
ਹਾਂ, ਚੱਲ ਲਾਉਂਦੇ ਆ।
ਚੱਲ ਆ ਜਾ। ਨਾਨੀ ਮੰਮਾ, ਤੁਸੀਂ ਰੋਟੀ ਖਾ ਲਈ ਆ?
ਖਾ ਲਈ ਆ ਪੁੱਤ, ਤੁਸੀਂ ਖਾਧੀ ਆ?
ਹਾਂਜੀ, ਅਸੀਂ ਖਾ ਲਈ ਆ। ਤੁਹਾਨੂੰ ਇੱਕ ਮੰਮਾ ਦੀ ਗੱਲ ਦੱਸੀਏ?
ਦੱਸੋ।
ਮੰਮਾ ਨਾ ਸਾਨੂੰ ਦਾਦੀ ਨਾਲ ਰੋਟੀ ਨਹੀਂ ਖਾਣ ਦਿੰਦੇ, ਕਹਿੰਦੇ ਨਾਨੀ ਨਾਲ ਜਾ ਕੇ ਖਾਓ, ਤੇ ਨਾ ਹੀ ਸਾਨੂੰ ਦਾਦੀ ਨਾਲ ਸੌਣ ਦਿੰਦੇ ਆ।
ਕਿਉਂ? ਇਹ ਕਿੱਦਾਂ ਦੀ ਗੱਲ ਹੈ?
ਪਤਾ ਨਹੀਂ।
ਉਦੇ, ਤੈਨੂੰ ਵੀ ਕਹਿੰਦੇ ਹੁੰਦੇ ਆ?
ਹਾਂਜੀ।
ਕਿਉਂ ਏਦਾਂ ਕਹਿੰਦੇ ਆ? ਮਾੜੀ ਗੱਲ ਆ। ਮੈਂ ਪੁੱਛਦੀ ਆ ਨਾ ਭਲਾ ਰਾਜ ਨੂੰ ਵੀ ਦਾਦੀ ਨਾਲ ਪਿਆਰ ਕਰਦੇ ਬੱਚੇ ਤੇ ਇਹ ਮਾੜੀ ਗੱਲ ਆ, ਵਧੀਆ ਗੱਲ ਆ?
ਨਾਨੀ ਮੰਮਾ, ਮੰਮਾ ਏਦਾਂ ਕਿਉਂ ਕਰਦੇ ਆ? ਆਪਾਂ ਤੁਹਾਡੇ ਨਾਲ ਵੀ ਓਨਾ ਹੀ ਪਿਆਰ ਕਰਦੇ ਤੇ ਦਾਦੀ ਨਾਲ ਵੀ ਓਨਾ ਹੀ ਪਿਆਰ ਕਰਦੇ।
ਆਹ, ਤੇ ਕਰਨਾ ਚਾਹੀਦਾ ਵੀ ਆ ਕਿ ਦਾਦੀ ਨਾਲ ਪਿਆਰ, ਦਾਦੀ ਪਿਆਰ ਕਰਦੀ ਆ ਤੁਹਾਨੂੰ, ਤੁਸੀਂ ਵੀ ਕਰਿਆ ਕਰੋ। ਦਾਦੀ ਨਾਲ ਸਾਇਆ ਕਰੋ, ਗੱਲਾਂ ਬਾਤਾਂ ਕਰਿਆ ਕਰੋ।
ਫਿਰ ਮੰਮਾ ਕਿਉਂ ਕਹਿੰਦੇ ਏਦਾਂ?
ਪਤਾ ਨਹੀਂ ਮੰਮਾ ਦੇ, ਮੈਂ ਪੁੱਛਦੀ ਆ ਨਾ ਮੰਮਾ ਨੂੰ ਕਿਉਂ ਕਰਦੇ ਏਦਾਂ।
ਹਾਂਜੀ, ਪੁੱਛੋ।
ਜੇ ਕਰਦੇ ਹੋਏ ਤੇ ਫਿਰ ਮੈਂ ਪੁੱਛਣੀ ਆ, ਮਾੜੀ ਗੱਲ ਆ, ਏਦਾਂ ਨਹੀਂ ਕਰਨਾ ਚਾਹੀਦਾ।
ਦਾਦੀ ਜੇ ਪਿਆਰ ਕਰਦੀ ਆ ਨਾ ਤੁਹਾਡੇ ਨਾਲ, ਤੇ ਤੁਸੀਂ ਵੀ ਕਰਿਆ ਕਰੋ। ਦਾਦੀ ਲਾਗੇ ਬਿਹਾ ਕਰੋ, ਗੱਲਾਂ ਬਾਤਾਂ ਕਰਿਆ ਕਰੋ, ਸੋਹਣੀ ਤਰ੍ਹਾਂ ਉਹਨਾਂ ਦੇ ਲਾਗੇ ਰਿਹਾ ਕਰੋ, ਰੋਟੀ ਪਾਣੀ ਖਾਇਆ ਕਰੋ, ਨਾਲ ਸੋਇਆ ਕਰੋ। ਦਾਦੀ ਤੁਹਾਨੂੰ ਕੁਛ ਦਊਗੀ? ਦਾਦੀ ਨੇ ਤੁਹਾਡੇ ਕੋਲ ਲੈਣਾ ਥੋੜੀ ਆ ਕੁਛ।
ਮੰਮਾ ਕਾਹਤੋਂ ਫੇਰ ਕਹਿੰਦੇ ਰਹਿੰਦੇ ਏਦਾਂ?
ਮੰਮਾ, ਮੈਂ ਪੁੱਛਦੀ ਆ ਨਾ ਕਿਉਂ ਕਰਦੇ ਆ, ਏਦਾਂ ਨਹੀਂ ਕਰਨਾ ਚਾਹੀਦਾ।
ਹਾਂਜੀ, ਪੁੱਛੋ ਤੁਸੀਂ ਮੰਮਾ ਕੋਲ।
ਪੁੱਛਦੀ ਆ ਮੈਂ, ਮਾਰਦੀ ਆਵਾਜ਼ ਰਾਜ ਨੂੰ। ਰਾਜ!
ਹਾਂਜੀ ਮੰਮੀ।
ਉਰਾਂ ਆ, ਇੱਕ ਗੱਲ ਕਰਨੀ ਤੇਰੇ ਨਾਲ ਮੈਂ।
ਆਈ ਜੇ। ਹਾਂਜੀ ਮੰਮੀ।
ਇੱਧਰ ਆ।
ਕੀ ਗੱਲ ਆ?
ਆ ਮੈਂ ਬੱਚਿਆਂ ਕੋਲ ਕੀ ਸੁਣਨ ਡਈ ਆ?
ਕੀ ਸੁਣਿਆ ਵਾ?
ਬੱਚੇ ਆਖਣ ਡਏ ਅਸੀਂ ਦਾਦੀ ਨਾਲ ਪਿਆਰ ਕਰਦੇ ਆ ਤੇ ਮੰਮਾ ਸਾਨੂੰ ਗੁੱਸੇ ਹੁੰਦੇ ਆ। ਤੇ ਇਹ ਕਿੱਥੋਂ ਤੂੰ ਸਿੱਖਿਆ ਲੈ ਲਈ ਆ? ਮੈਂ ਤਾਂ ਤੈਨੂੰ ਕੋਈ ਮਾੜੀ ਸਿੱਖਿਆ ਦੇ ਕੇ ਤੇ ਘੱਲਿਆ ਹੀ ਨਹੀਂ ਸੀ।
ਤੇ ਮੰਮੀ ਕੀ ਕਰਾਂ ਮੈਂ, 24 ਘੰਟੇ ਦਾਦੀ ਦਾਦੀ ਕਰਦੇ ਰਹਿੰਦੇ ਆ।
ਤੇ ਫੇਰ ਕੀ ਆ, ਸ਼ੁਕਰ ਕਰੋ ਤੁਸੀਂ ਕਰਮਾਂ ਵਾਲੇ ਜੇ ਤੁਹਾਡੇ ਬੱਚੇ ਦਾਦੀ ਨਾਲ ਪਿਆਰ ਕਰਦੇ ਆ, ਤੇ ਮਾੜੀ ਗੱਲ ਥੋੜੀ ਆ।
ਹਾਏ, ਤੇ ਮੰਮੀ ਹੁਣ ਨਾਨੀ ਨਾਲ ਵੀ ਤੇ ਕਰਨਾ ਹੀ ਚਾਹੀਦਾ ਨਾ ਬੰਦੇ ਨੂੰ ਪਿਆਰ।
ਕੋਈ ਨਹੀਂ, ਕਰਨਗੇ, ਨਿਆਣੇ ਆ ਨਾ, ਉਹਨਾਂ ਨੂੰ ਨਹੀਂ ਸਮਝ ਅਜੇ। ਮੈਂ ਦਾਦੀ ਕੋਲ ਰਹਿੰਦੀ ਆ, ਨਾਨੀ ਨੇ ਕਦੀ ਕਦੀ ਆਉਣਾ, ਫਿਰ ਬੱਚੇ ਏਦਾਂ ਹੀ ਆ ਨਾ, ਮੋਹ ਦੇ ਉਹ ਲਾਗੇ ਰਹਿੰਦੇ ਆ, ਮੋਹ ਕਰਦੇ ਆ। ਤੇ ਰਾਜ, ਤੂੰ ਕਿੱਥੋਂ ਇਹ ਸਿੱਖਿਆ ਲੈ ਲਈ?
ਸਿੱਖਿਆ ਮੰਮੀ ਕੀ ਲੈਣੀ ਹੁੰਦੀ ਆ, ਤੈਨੂੰ ਪਤਾ ਹੁਣ ਨੂੰਹ ਸੱਸ ਵਿੱਚ ਨਿੱਕੀ ਮੋਟੀ ਗੱਲ ਹੋ ਹੀ ਜਾਂਦੀ ਆ ਹਰ ਘਰ ਵਿੱਚ, ਤੇ ਉਹੀ ਨਫ਼ਰਤਾਂ ਮੁੜ ਕੇ ਉਂਤਰੀਆਂ ਨਿਆਣਿਆਂ ਵਿੱਚ ਵੀ ਆ ਜਾਂਦੀਆਂ ਈ ਓ।
ਨਹੀਂ ਲਿਆਉਣੀਆਂ ਚਾਹੀਦੀਆਂ ਇਹ ਨਫ਼ਰਤਾਂ।
ਲੜਾਈ ਝਗੜਾ ਤੇ ਸਾਡਾ ਨੂੰਹ ਸੱਸ ਦਾ ਹੁੰਦਾ ਵਾ, ਤੇ ਮੁੜ ਕੇ ਉਹ ਗੱਲ ਇਹ ਹੀ ਓ ਵੀ ਮੁੜ ਕੇ ਮੈਨੂੰ ਉਹ ਨਫ਼ਰਤ ਹੋਈ ਹੁੰਦੀ ਆ, ਤੈਨੂੰ ਪਤਾ, ਤੇ ਮੈਂ ਮੁੜ ਕੇ ਉਹ ਨਿਆਣਿਆਂ ਵਿੱਚ ਵੀ ਉਹ ਕਰ ਦਿੰਦੀ। ਗਲਤੀ ਆ ਮੇਰੀ ਮੰਮੀ, ਰਾਤ ਗਲਤੀ ਆ।
ਗਲਤ ਆ ਤੂੰ, ਜਿੱਥੇ ਗਲਤ ਆ ਨਾ, ਮੈਂ ਵੀ ਕਹੂੰਗੀ ਗਲਤ ਆ ਤੂੰ।
ਨਹੀਂ, ਸਹੀ ਗੱਲ ਹੈ ਮੰਮੀ, ਗਲਤੀ ਆ। ਨਿਆਣੇ ਮੈਨੂੰ ਵੀ ਨਿਆਣਿਆਂ ਨੇ ਇੱਕ ਦੋ ਵਾਰੀ ਕਿਹਾ ਸੀ, ਪਰ ਮੈਂ ਤੇ ਨਿਆਣੇ ਨੇ ਤੁਹਾਨੂੰ ਸ਼ਿਕਾਇਤ ਲਾਈ ਆ ਨਾ।
ਆਹੋ, ਕਈ ਗੱਲਾਂ ਦੱਸ ਕੇ ਗਏ ਉਹ ਤੇ।
ਅੱਛਾ।
ਆਹੋ।
ਪਰ ਨਹੀਂ ਮੰਮੀ, ਗਲਤ ਗਲਤੀ ਆ ਨਾ, ਹਨਾ, ਕਿਉਂਕਿ ਨਿੱਕੇ ਨਿੱਕੇ ਬੱਚਿਆਂ
ਨਹੀਂ ਏਦਾਂ ਚਾਹੀਦਾ, ਮੁੜ ਕੇ ਨਾ ਇਹੋ ਜਿਹੀ ਸਿੱਖਿਆ ਦਈਂ ਬੱਚਿਆਂ ਨੂੰ। ਬੱਚਿਆਂ ਤੇ ਮਾੜਾ ਅਸਰ ਪਊਗਾ ਤੇ ਤੁਹਾਨੂੰ ਕੀ ਜਾਣਨਾ ਉਹਨਾਂ ਨੇ ਕੱਲ ਨੂੰ।
ਇਹ ਤਾਂ ਗੱਲ ਸਹੀ ਹੈ ਮੰਮੀ, ਇਹ ਤੇ ਹੈ ਹੀ ਆ ਹਨਾ।
ਵੀ ਸਾਡੀ ਮਾਂ ਇਹੋ ਜਿਹਾ ਪ੍ਰੈਸ਼ਰ ਸਾਡੇ ਤੇ ਪਾਉਂਦੀ ਰਹੀ ਆ। ਅੱਛਾ ਰਾਜ, ਜੇ ਤੇਰੇ ਭਤੀਜੀਆਂ ਭਤੀਜੇ ਮੇਰੇ ਨਾਲ ਕਰਨ ਇਹੋ ਜਿਹਾ ਵੀ ਦਾਦੀ ਨੂੰ ਅਸੀਂ ਬੁਲਾਉਣਾ ਨਹੀਂਗਾ, ਹਨਾ, ਤੇ ਫੇਰ ਤੇਰੇ ਤੇ ਕੀ ਬੀਤੂ ਤੇ ਮੇਰੇ ਦਿਲ ਤੇ ਕੀ ਬੀਤੂਗੀ?
ਪਰ ਮੰਮੀ ਉਹ ਤੇ ਬੜਾ ਪਿਆਰ ਕਰਦੇ ਆ ਤੁਹਾਡੇ ਨਾਲ।
ਉਹ ਤੇ ਬੜਾ ਪਿਆਰ ਕਰਦੇ, ਮੈਂ ਐਵੇਂ ਆਖਾਂ।
ਬਹੁਤ ਪਿਆਰ ਹੈ ਤੁਹਾਡੇ ਨਾਲ, ਤੁਹਾਨੂੰ ਪਤਾ ਉਹ ਤੇ ਵੱਡੀ ਮੰਮਾ, ਵੱਡੀ ਮੰਮਾ ਕਰਦੇ ਫਿਰਦੇ ਆ।
ਬੜਾ ਬੜਾ ਪਿਆਰ ਆ। ਕਰਦੇ ਆ ਤੇ
ਨਹੀਂ ਕਰਦੇ ਤੇ ਮੰਮੀ ਇਹ ਵੀ ਬੜਾ ਵਾ ਮੇਰੇ ਨਿਆਣੇ ਵੀ ਦਾਦੀ ਆਪਣੀ ਨਾਲ, ਉਹ ਤੇ ਗਲਤੀ ਮੇਰੀ ਆ, ਪਰ ਨਹੀਂ, ਅੱਜ ਤੋਂ ਬਾਅਦ ਮੈਂ ਜੇ ਨਿਆਣਿਆਂ ਦੇ ਦਿਮਾਗ ਤੇ ਇੰਨਾ ਮਾੜਾ ਅਸਰ ਪੈਣ ਡਿਆ ਵਾ।
ਹੋਰ ਕੋਈ ਸੁਣੇ ਤੇ ਕੀ ਆਖੂ ਕੋਈ ਵੀ ਮਾਂ ਇਹ ਕਿੱਥੋਂ ਇਹੋ ਜਿਹੀਆਂ ਸਿੱਖਿਆ ਲੈ ਕੇ ਆਈ ਆ।
ਆਹੋ, ਨਹੀਂ ਮੰਮੀ, ਮੈਨੂੰ ਤਾਂ ਤੁਸੀਂ ਤੇ ਕਦੀ ਮਾੜੀ ਸਿੱਖਿਆ ਦਿੱਤੀ ਨਹੀਂ। ਅੰਦਰ ਇੱਥੇ ਆ ਕੇ ਮੇਰੇ ਦਿਮਾਗ ਵਿੱਚ ਏਦਾਂ ਹੀ ਗਲਤ ਚੀਜ਼ਾਂ ਆ ਗਈਆਂ। ਨਹੀਂ, ਹੁਣ ਨਹੀਂ, ਅੱਜ ਤੋਂ ਬਾਅਦ ਨਹੀਂ ਮੈਂ ਕਰਦੀ।
ਇਹੋ ਜਿਹੀ ਸ਼ਿਕਾਇਤ ਮੁੜ ਕੇ ਨਹੀਂ ਆਉਣੀ ਚਾਹੀਦੀ।
ਨਹੀਂ, ਕਦੀ ਨਹੀਂ ਆਊਗੀ ਮੰਮੀ, ਹੁਣ ਤੁਸੀਂ ਟੈਨਸ਼ਨ ਨਾ ਲਿਓ ਵੀ ਹੁਣ, ਚੰਗਾ?
ਠੀਕ, ਠੀਕ।
ਹੁਣ ਅੱਜ ਤੋਂ ਬਾਅਦ ਨਹੀਂ ਮੈਂ ਏਦਾਂ ਕਰਦੀ ਕੋਈ ਵੀ ਗੱਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਉਮੀਦ ਕਰਦੇ ਹਾਂ ਤੁਸੀਂ ਵੀ ਸਾਰੇ ਠੀਕ ਹੋਵੋਗੇ। ਅਸੀਂ ਹਰ ਰੋਜ਼ ਦੀ ਤਰ੍ਹਾਂ ਫੇਰ ਅੱਜ ਇੱਕ ਛੋਟੀ ਜਿਹੀ ਸਟੋਰੀ ਬਣਾ ਕੇ ਕੁਝ ਵਧੀਆ ਵਿਖਾਉਣ ਦੀ ਕੋਸ਼ਿਸ਼ ਕੀਤੀ ਆ। ਅੱਜ ਦੀ ਸਟੋਰੀ ਤੁਸੀਂ ਦੇਖੋਗੇ, ਫਿਰ ਤੁਹਾਨੂੰ ਪਤਾ ਲੱਗ ਜਾਣਾ ਆ ਕਿ ਕੀ ਸਾਡੀ ਸਟੋਰੀ ਆ। ਪਰ ਫੇਰ ਗੱਲ ਫੇਰ ਉੱਥੇ ਹੀ ਆਉਂਦੀ ਆ ਕਿ ਸਾਰੇ ਘਰਾਂ ਦੀ ਕਹਾਣੀ ਨਹੀਂ ਆ, ਇਹ ਕੁਛ ਹੀ ਘਰਾਂ ਦੀਆਂ ਕਹਾਣੀਆਂ ਆ, ਤੇ ਜਿਹੜਾ ਵੀ ਨਾਨੀ ਦਾਦੀ ਵਿੱਚ ਫਰਕ ਪਾਇਆ ਜਾਂਦਾ ਆ। ਵੈਸੇ ਜਿਹੜੇ ਅੱਜ ਕੱਲ ਪੇਰੈਂਟਸ ਬਹੁਤ ਵਧੀਆ ਪੜ੍ਹੇ ਲਿਖੇ ਆ, ਸਾਰੇ ਫੈਮਲੀਆਂ ਬਹੁਤ ਵਧੀਆ ਨੇ, ਕੋਈ ਨਹੀਂ ਫਰਕ ਪਾਉਂਦਾ ਇਹਨਾਂ ਚੀਜ਼ਾਂ ਵਿੱਚ, ਕਿਉਂਕਿ ਰਿਸਪੈਕਟ ਸੇਮ ਦਾਦੀ ਦੀ ਆ ਤੇ ਸੇਮ ਨਾਨੀ ਦੀ ਆ। ਪਰ ਕੁਛ ਘਰਾਂ ਵਿੱਚ ਅਜੇ ਵੀ ਇਹ ਚੀਜ਼ਾਂ ਚੱਲਦੀਆਂ ਆ, ਨਾਨੀ ਦਾਦੀ ਵਿੱਚ ਫਰਕ। ਪਰ ਇਹ ਬੇਨਤੀ ਆ ਜੀ ਸਾਰਿਆਂ ਨੂੰ ਵੀ ਇਹ ਫਰਕ ਜਿਹੜਾ ਇਹ ਨਾ ਪਾਇਆ ਕਰੋ ਨਾਨੀ ਦਾਦੀ ਵਿੱਚ, ਕਿਉਂਕਿ ਇਸ ਦਾ ਅਸਰ ਜਿਹੜਾ ਆ ਸਾਡੇ ਤੇ ਤੇ ਕੋਈ ਬਾਅਦ ਵਿੱਚ ਪੈਂਦਾ ਆ। ਆਹ ਨਿੱਕੇ ਨਿੱਕੇ ਜਿਹੜੇ ਬੱਚੇ ਆ, ਇਹਨਾਂ ਤੇ ਬਹੁਤ ਮਾੜਾ ਅਸਰ ਹੁੰਦਾ ਆ, ਕਿਉਂਕਿ ਬੱਚੇ ਮੂੰਹੋਂ ਨਹੀਂ ਬੋਲਦੇ, ਪਰ ਉਹ ਸਭ ਕੁਝ ਜਾਣਦੇ ਹੁੰਦੇ ਆ, ਅੰਦਰ ਸਾਰਾ ਕੁਝ ਉਹਨਾਂ ਨੂੰ ਪਤਾ ਹੁੰਦਾ ਆ। ਜੇ ਅੱਜ ਅਸੀਂ ਕਰਾਂਗੇ, ਕੱਲ ਨੂੰ ਇਹਨਾਂ ਸਾਡੇ ਨਾਲ ਕਰਨਾ ਆ। ਇਸ ਕਰਕੇ ਸਾਰਿਆਂ ਅਗਾੜੀ ਬੇਨਤੀ ਆ ਵੀ ਜੋ ਵੀ ਕਿਸੇ ਦੇ ਘਰ ਕੋਈ ਛੋਟਾ ਮੋਟਾ ਵੀ ਜੇ ਇਦਾਂ ਦਾ ਕੁਝ ਹੁੰਦਾ ਆ ਤੇ ਉਹ ਨਾ ਕੀਤਾ ਜਾਏ ਜੀ। ਬਾਕੀ ਅਸੀਂ ਕੋਸ਼ਿਸ਼ ਕਰਦੇ ਹਾਂ ਤੁਹਾਨੂੰ ਕੁਝ ਵਧੀਆ ਵਿਖਾਉਣ ਦੀ, ਫਿਰ ਵੀ ਕਿਤੇ ਨਾ ਕਿਤੇ ਕੋਈ ਗਲਤੀ ਰਹਿ ਜਾਂਦੀ ਆ ਤੇ ਪਲੀਜ਼ ਤੁਸੀਂ ਮਾਫ ਕਰਨ ਦੇ ਯੋਗ ਹੈ, ਸਾਨੂੰ ਮਾਫ ਕਰੋ। ਬਾਕੀ ਸਾਡਾ ਚੈਨਲ Riar Malhi ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ।
ਸ਼ੇਅਰ ਕਰੋ।
ਤੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ।